ਤਸਵੀਰਾਂ Talwandi Sabo ਦੀਆਂ ਨੇ, ਜਿੱਥੇ ਮਲਕਾਣਾ ਹੱਦ ਵਿਚਲੇ Talwandi Sabo ਰਜਵਾਹੇ ਵਿੱਚ ਚੌੜਾ ਪਾੜ ਪੈ ਗਿਆ ਹੈ। ਪਾੜ ਪੈਣ ਕਾਰਨ ਚਪੇਟ ਵਿੱਚ ਆਏ ਖੇਤਾਂ ਵਿੱਚ ਕਈ ਕਈ ਫੁੱਟ ਪਾਣੀ ਭਰ ਗਿਆ ਹੈ ਤੇ ਕਿਸਾਨਾਂ ਦੀਆਂ ਬੀਜੀਆਂ ਫਸਲਾਂ ਨੂੰ ਨੁਕਸਾਨ ਪਹੁੰਚਿਆ ਹੈ। ਪਾਣੀ ਨੇ ਕਰੀਬ 100 ਏਕੜ ਰਕਬੇ ਦਾ ਨੁਕਸਾਨ ਕੀਤਾ ਹੈ। ਕਿਸਾਨਾਂ ਮੁਤਾਬਕ ਤੜਕਸਾਰ ਪਏ ਇਸ ਪਾੜ ਤੋਂ ਬਾਅਦ ਖਬਰ ਪੜ੍ਹੇ ਜਾਣ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨਹੀਂ ਪੁੱਜਾ। ਅਜਿਹੇ ਵਿੱਚ ਪਿੰਡਾਂ ਦੇ ਲੋਕ ਆਪਣੇ ਪੱਧਰ ਤੇ ਹੀ ਰਜਵਾਹਾ ਬੰਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ।
ਸੂਆ ਟੁੱਟਿਆ ਜੀ, ਇਹ ਕਮੇਟੀ ਵਾਲਿਆਂ ਦੇ ਵਾਹਣ ਚ, ਸ਼੍ਰੋਮਣੀ ਕਮੇਟੀ ਦਾ ਵਾਹਣ ਹੈ ਇਹ।
ਅੱਛਾ।
ਮਲਕਾਣੇ ਪਿੰਡ ਦੇ ਕਿਸਾਨ ਕੋਲੇ ਇਹ ਹੈਗਾ ਠੇਕੇ ਤੇ 65,000 ਰੁਪਏ ਨੂੰ।
ਅੱਛਾ।
3 ਵਜੇ ਦਾ ਸੂਆ ਟੁੱਟਿਆ, ਹਜੇ ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਪਹੁੰਚਿਆ ਨਹੀਂ ਹੈ। ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਇਹ ਨੁਕਸਾਨ ਹੋ ਰਿਹਾ ਕਿਸਾਨ ਦਾ, ਠੀਕ ਹੈ ਕਿ ਨਹੀਂ? ਇੱਥੇ ਮੂੰਗੀ ਬੀਜੀ ਸੀ, ਮੇਰੇ ਖਿਆਲ ਕਿੰਨੀ ਕਿੰਨੀ ਮੂੰਗੀ ਸੀਗੀ ਆਪਣੀ ਇਹ? 24-25 ਕਿੱਲੇ ਮੂੰਗੀ ਸੀ, ਬਾਕੀ ਗਾਹਾਂ ਹੋਰ ਕਿਸਾਨਾਂ ਦੀ ਵੀ ਸੀ। ਤੁਸੀਂ ਦੇਖ ਲਓ ਵੀ 100 ਏਕੜ ਦੇ ਵਿੱਚ ਪਾਣੀ ਫਿਰ ਰਿਹਾ ਹੈ, ਠੀਕ ਹੈ ਕਿ ਨਹੀਂ? ਕਿਸੇ ਨੇ ਆ ਕੇ ਕੋਈ ਸਾਰ ਨਹੀਂ ਲੈਤੀ, ਕਿਸਾਨ ਕਰੂਗਾ ਕੀ? ਫਿਰ ਕਹਿੰਦੇ ਵੀ ਖੁਦਕੁਸ਼ੀਆਂ ਕਰਦੇ ਖਣੀ ਦੂਜੇ ਕਰਜ਼ੇ ਚੱਕ ਚੱਕ ਕੇ। ਇਹ ਆਹ ਕਾਰਨ ਦੇਖ ਲਓ ਤੁਸੀਂ ਵੀ ਹੁਣ ਕਿੰਨਾ ਨੁਕਸਾਨ ਹੋ ਗਿਆ। ਰੇਗੀ ਪੈ ਗਈ, ਰੇਗੀ ਤੇ ਵੀ ਖਰਚਾ ਹੋਊਗਾ ਚੱਕਣ ਤੇ, ਠੀਕ ਹੈ ਕਿ ਨਹੀਂ? ਇਹੀ ਅਸੀਂ ਤਾਂ ਕਹਿੰਦੇ ਆ ਵੀ ਪ੍ਰਸ਼ਾਸਨ ਆਪਦਾ ਭਾਈ ਜਾਗੇ ਤੇ ਇਹਨੂੰ ਕੋਈ ਇੰਤਜ਼ਾਮ ਕਰੇ ਇਸ ਚੀਜ਼ ਦਾ।
ਅਜੇ ਤਾਈਂ ਬੰਦ ਨਹੀਂ ਕਰਵਾਇਆ ਪ੍ਰਸ਼ਾਸਨ ਨੇ?
ਪ੍ਰਸ਼ਾਸਨ ਨੇ ਬਈ ਫੁੱਲ ਚੱਲੀ ਜਾਂਦਾ ਪਾਣੀ, ਤੁਸੀਂ ਦੇਖ ਲਓ ਆਪਣਾ ਇਹਦੇ ਵਿੱਚ। ਹੁਣ ਇਹ ਪਿੱਛੋਂ ਆਪਣਾ ਨਹਿਰ ਤੋਂ ਬੰਦ ਹੋਊਗਾ ਤਾਂ ਫੇਰ ਇੱਥੇ ਜਾ ਕੇ ਬੰਦ ਕਰਨਗੇ। ਬਾਕੀ ਆਪਾਂ ਤਾਂ ਗਾਹਾਂ ਵਾਲੇ ਪਿੰਡਾਂ ਨੂੰ ਵੀ ਅਪੀਲ ਕਰਦੇ ਆਂ ਵੀ ਬਈ ਯਾਰ ਇਹਦਾ ਇੰਤਜ਼ਾਮ ਕਰ ਲਓ ਆ ਕੇ, ਠੀਕ ਹੈ ਕਿ ਨਹੀਂ? ਪਾਣੀ ਦੀ ਤਾਂ ਹੁਣ ਲੋੜ ਆ ਸਾਰਿਆਂ ਨੂੰ, ਇੱਥੇ ਨੁਕਸਾਨ ਹੋਈ ਜਾਂਦਾ, ਉਧਰ ਸੋਕੇ ਦੇ ਕਾਰਨ ਨੁਕਸਾਨ ਹੋਊਗਾ। ਆਹੀ ਕੁਛ ਕਹਿੰਦੇ ਆ ਬਈ।
ਤੇ ਮੁਲਾਜ਼ਮਾਂ ਨੇ ਅਣਗਹਿਲੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਨੂੰ ਮੰਗ ਕੀ ਕਰਨਾ ਚਾਹੁੰਦੇ ਹੋ?
ਸਰਕਾਰ ਤੋਂ ਤਾਂ ਮੰਗ ਇਹੀ ਕਰਨਾ ਚਾਹੁੰਦੇ ਆ ਯਾਰ, ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਬਈ ਉਹ ਦੇ ਦੇਣ ਤੇ ਬਾਕੀ ਸੂਏ ਦਾ ਇੰਤਜ਼ਾਮ ਕਰ ਦੇਣ, ਹੋਰ ਆਪਾਂ ਕੀ ਕਹਿਣਾ, ਠੀਕ ਹੈ ਕਿ ਨਹੀਂ? ਧੰਨਵਾਦ।
ਕੀ ਨਾਮ ਹੈ ਤੁਹਾਡਾ?
ਸਵਰਨ ਸਿੰਘ ਜੀ, ਜੇ ਇਰੀਗੇਸ਼ਨ।
ਰਜਵਾਹਾ ਟੁੱਟਿਆ ਹੈ। ਕਿਹੜਾ ਰਜਵਾਹਾ ਹੈ ਤੇ ਕਿੰਨਾ ਕੁ ਪਾੜਿਆ?
ਹਾਂਜੀ, ਇਹ ਤਲਵੰਡੀ ਰਜਵਾਹਾ ਹੈ ਜੀ। ਇਹ ਤੇ ਲਗਭਗ ਹੈਗਾ 60 100 ਫੁੱਟ ਦਾ ਫਾੜ।
ਕਿਵੇਂ ਟੁੱਟਿਆ, ਕਾਰਨ?
ਇਹ ਕਾਰਨ ਬਸ ਪਰਸੋਂ ਹਨੇਰੀ ਆਈ ਸੀ ਜੀ, ਦਰਖਤਾਂ ਦੀਆਂ ਜੜ੍ਹਾਂ ਜੁੜਾਂ ਹਿੱਲੀਆਂ, ਉਹਦੇ ਕਰਕੇ ਕੋਈ ਤੇੜਾਂ ਤੂੜਾਂ ਵਿੱਚ ਦੀ ਪਾਣੀ ਲੰਘ ਗਿਆ।
ਤੇ ਤੁਹਾਨੂੰ ਕਦੋਂ ਪਤਾ, ਕਦੋਂ ਕੁ ਆ ਗਏ ਤੁਸੀਂ?
ਹਾਂ, ਅਸੀਂ ਬਸ ਸੁਬਾਹ ਦੀ ਪਹੁੰਚੇ ਹਾਂ ਜੀ, ਸੁਬਾਹ 7 6-7 ਵਜੇ ਦੇ ਲੱਗ ਰਹੇ ਹਾਂ, ਪਾਣੀ ਬੰਦ ਕਰਨ ਲੱਗ ਰਹੇ ਹਾਂ ਹੈੱਡ ਤੋਂ। ਪਾਣੀ ਬਸ ਲਗਭਗ ਨਿੱਲ ਵਾਂਗੂ ਹੋ ਗਿਆ, ਬਸ ਇਹਦੇ ਬਿਲਕੁਲ ਪਾਣੀ ਨਿੱਲ ਕਰਨ ਦੇ ਉਪਰਾਲੇ ਕਰ ਰਹੇ ਹਾਂ ਤੇ ਬਸ ਇਹਨੂੰ ਬੰਦ ਕਰਨਾ ਸ਼ੁਰੂ ਕਰਦੇ ਹਾਂ।
ਪਰ ਕਿਸਾਨ ਦੋਸ਼ ਲਾ ਰਹੇ, ਕਹਿੰਦੇ ਆਈ ਨਹੀਂ ਕੋਈ ਮਹਿਕਮੇ ਨਹੀਂ ਆਇਆ,
ਨਹੀਂ, ਅਸਲ 'ਚ ਗੱਲ ਇਹ ਹੈ ਵੀ ਸਾਨੂੰ ਪਤਾ ਹੀ 5 ਵਜੇ ਲੱਗਿਆ, ਸੁਬਾਹ 5 ਵਜੇ ਖਬਰ ਆਈ ਹੈ, ਪਹੁੰਚਿਆ ਇਨਫੋਰਮੇਸ਼ਨ, ਤੇ 6 ਵਜੇ ਅਸੀਂ ਬੰਦ ਕਰਨ ਦੇ ਉਪਰਾਲੇ ਕਰਨ ਲੱਗ ਗਏ।
ਨਾ ਹੀ ਕਹਿੰਦੇ ਕੋਈ ਬੰਦ ਕਰਨ ਦਾ ਉਪਰਾਲਾ।
ਹੁਣ ਗੱਲ ਇਹ ਹੈ ਵੀ ਇਹ ਐਂ ਤਾਂ ਹੈ ਨਹੀਂ ਵੀ ਉਦੋਂ ਹੀ ਬੰਦ ਹੋ ਜਾਊਗਾ, ਹਨਾ।
ਹੁਣ ਕਦੋਂ ਕਦੋਂ ਕੁ ਬੰਦ ਕਰਦੇ ਹੁਣ?
ਬਸ ਹੈੱਡ ਤੋਂ ਬੰਦ ਹੈ, ਬਸ ਜਿਹੜੇ ਨਿਕਾਲ ਹੈ ਪਾਣੀ ਦਾ ਉਹੀ ਆ ਰਿਹਾ ਸਰ।